ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਨਾ ਦੇਣ ਤੋਂ ਬਾਅਦ ਆਪਣੇ ਆਪ 'ਚ ਬਹੁਤ ਕੁਝ ਚੱਲਦਾ ਨਜ਼ਰ ਆ ਰਿਹਾ, ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਇਹੋ ਜਿਹੀ ਖਬਰ ਵੀ ਹੈ ਜਿਸ ਨੇ ਦੁਬਾਰਾ ਅਕਾਲੀ ਦਲ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾਉਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਬੀਬੀ ਜਗੀਰ ਕੌਰ ਦੇ ਨਾਲ ਜੁੜੀ ਹੋਈ ਹੈ। ਬੀਬੀ ਜਗੀਰ ਕੌਰ ਦੇ ਬਾਬਤ ਇਹ ਕਿਹਾ ਜਾ ਰਿਹਾ ਹੈ ਕਿ ਬੀਬੀ ਜੀ ਦੁਬਾਰਾ ਗੁੱਸੇ 'ਚ ਨੇ। ਕਿਹਾ ਜਾ ਰਿਹਾ ਹੈ ਕਿ ਬੀਬੀ ਜਗੀਰ ਕੌਰ ਦੇ ਸੁਰ ਦੁਬਾਰਾ ਬਾਗੀ ਹੁੰਦੇ ਜਾ ਰਹੇ ਨੇ। ਦੁਬਾਰਾ ਉਹਨਾਂ ਦਾ ਬਿਆਨ ਜੋ ਸਾਹਮਣੇ ਆਇਆ, ਜੋ ਇੰਟਰਵਿਊਜ਼ ਉਹਨਾਂ ਨੇ ਦਿੱਤੀਆਂ, ਉਹਨਾਂ ਦੇ ਵਿੱਚ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਨਸੀਹਤ ਦਿੰਦੇ ਨਜ਼ਰ ਆ ਰਹੇ ਨੇ ਔਰ ਉਹੀ ਸੁਰ, ਉਹੀ ਬਾਗੀ ਸੁਰ ਨਜ਼ਰ ਆ ਰਹੇ ਨੇ ਉਹ ਜਿਹੜੇ ਪਾਰਟੀ ਚੋਂ ਬਾਹਰ ਹੋਣ ਵੇਲੇ ਉਹ ਗੱਲਾਂ ਕਰਦੇ ਸੀ ਤੇ ਉਦੋਂ ਨਜ਼ਰ ਆਉਂਦੇ ਸੀ। ਖੈਰ, ਬੀਬੀ ਜਗੀਰ ਕੌਰ ਨੇ ਇੱਕ ਗੱਲ ਆਖੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਸੀਟ ਦੇਣ ਦਾ ਵਾਅਦਾ ਕਰਕੇ ਪਾਰਟੀ ਦੇ ਵਿੱਚ ਲਿਆਂਦਾ ਗਿਆ ਸੀ, ਉਹਨਾਂ ਨੂੰ ਵਾਅਦਾ ਕੀਤਾ ਸੀ, ਯਾਨੀ ਕਿ ਅੰਦਰਲੀਆਂ ਗੱਲਾਂ ਬੀਬੀ ਜਗੀਰ ਕੌਰ ਬਾਹਰ ਦੱਸਦੇ ਨਜ਼ਰ ਆ ਰਹੇ ਨੇ। ਇਹੋ ਜਿਹੀਆਂ ਗੱਲਾਂ, ਅੰਦਰੂਨ ਗੱਲਾਂ ਜਿਹੜੀਆਂ ਪਬਲਿਕਲੀ ਨਹੀਂ ਕੀਤੀਆਂ ਜਾਂਦੀਆਂ, ਉਹ ਗੱਲਾਂ ਕੀਤੀਆਂ ਜਾ ਰਹੀਆਂ। ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਪਾਰਟੀ ਵਿੱਚ ਤਾਂ ਲਿਆਂਦਾ ਗਿਆ, ਸੀਟ ਦੇਣ ਦਾ ਵਾਅਦਾ ਕੀਤਾ ਗਿਆ ਸੀ, ਫਿਰ ਪਾਰਟੀ 'ਚ ਲਿਆਂਦਾ ਗਿਆ ਤੇ ਉਸ ਤੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਬੀਬੀ ਜਗੀਰ ਕੌਰ shiromani_akali_dal ਉਸ ਦੀ ਲੀਡਰਸ਼ਿਪ ਦੇ ਉੱਤੇ ਸਿੱਧਾ ਭਰੋਸਾ ਨਹੀਂ ਕਰ ਪਾ ਰਹੇ। ਔਰ ਇਹ ਵੀ ਆਪਣੇ ਆਪ 'ਚ ਦਰਸਾਉਂਦਾ ਹੈ ਕਿ ਬੀਬੀ ਜਗੀਰ ਕੌਰ ਦੁਬਾਰਾ ਬਾਗੀ ਹੋ ਸਕਦੇ ਨੇ, ਦੁਬਾਰਾ ਅਕਾਲੀ ਦਲ ਨੂੰ ਛੱਡ ਸਕਦੇ ਨੇ। ਪਹਿਲਾਂ ਅਕਾਲੀ ਦਲ ਨੇ ਬੀਬੀ ਜਗੀਰ ਕੌਰ ਨੂੰ ਕੱਢਿਆ, ਜਿਵੇਂ ਬੀਬੀ ਜਗੀਰ ਕੌਰ ਕਹਿੰਦੇ ਨੇ, ਔਰ ਹੁਣ ਇਹ ਗੱਲਾਂ ਚੱਲਦੀਆਂ ਪਈਆਂ ਕਿ ਹੁਣ ਸ਼ਾਇਦ ਉਹ ਆਪ ਅਕਾਲੀ ਦਲ ਨੂੰ ਛੱਡ ਕੇ ਤੇ ਪਾਸਾ ਵੱਟ ਸਕਦੇ ਨੇ। ਕਿਉਂਕਿ ਜੇ ਗੱਲ ਕਰੀਏ ਸੁਖਦੇਵ ਸਿੰਘ ਢੀਂਡਸਾ ਦੀ, ਬੀਬੀ ਜਗੀਰ ਕੌਰ ਦੱਸਦੇ ਨੇ ਕਿ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਉਹਨਾਂ ਦੀ ਗੱਲ ਹੋਈ ਸੀ ਔਰ ਸੁਖਦੇਵ ਸਿੰਘ ਢੀਂਡਸਾ ਇਸ ਵੇਲੇ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਇੱਥੋਂ ਤੱਕ ਗੱਲਾਂ ਚੱਲ ਰਹੀਆਂ ਕਿ ਸੁਖਦੇਵ ਸਿੰਘ ਢੀਂਡਸਾ ਆਪਣੇ ਹਮਾਇਤੀਆਂ ਦੇ ਨਾਲ ਰਲ ਕੇ, ਜਿਹੜੇ ਅਕਾਲੀ ਦਲ ਸੰਯੁਕਤ ਦੇ ਵਿੱਚ ਉਹਨਾਂ ਦੇ ਚੁਣਿੰਦੇ ਸਾਥੀ ਕਰੀਬੀ ਸੀਗੇ, ਉਹਨਾਂ ਨਾਲ ਰਲ ਕੇ ਮੀਟਿੰਗਸ ਕਰਦੇ ਨਜ਼ਰ ਆ ਰਹੇ ਨੇ ਔਰ ਹੋ ਸਕਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਵੀ ਆਪਣੇ ਪੁੱਤ ਨੂੰ ਲੈ ਕੇ ਤੇ ਪਾਸਾ ਵੱਟ ਸਕਦੇ ਨੇ। ਪਰ ਦੂਜੇ ਪਾਸੇ ਬੀਬੀ ਜਗੀਰ ਕੌਰ ਨੇ ਤਾਂ ਸਿਰਾ ਹੀ ਲਾਤਾ ਗੱਲ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਜੇ ਵਾਅਦਾ ਕੀਤਾ ਸੀ ਤੇ ਉਸ ਨੂੰ ਪੂਰਨਾ ਚਾਹੀਦਾ ਸੀਗਾ, ਇਹ ਇਸ ਤਰ੍ਹਾਂ ਫੈਸਲਾ ਦੇਣਾ ਸਹੀ ਨਹੀਂ ਹੈ, ਉਹਨਾਂ ਨੇ ਸਾਫ਼ ਕਿਹਾ ਆ। ਔਰ ਨਾਲ ਦੀ ਨਾਲ ਇਹਨਾਂ ਗੱਲਾਂ ਤੋਂ ਇਹ ਪ੍ਰਤੀਤ ਹੋ ਰਿਹਾ ਕਿ ਬੀਬੀ ਜਗੀਰ ਕੌਰ ਸ਼ਾਇਦ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਫੈਸਲੇ ਤੋਂ ਹੁਣ ਨਾਖੁਸ਼ ਨੇ। ਹੋ ਸਕਦਾ ਹੈ ਕਿ ਬੀਬੀ ਜਗੀਰ ਕੌਰ ਆਉਂਦੇ ਸਮੇਂ ਨੂੰ ਪਾਰਟੀ ਛੱਡ ਦੇਣ ਜਾਂ ਫਿਰ ਪਾਰਟੀ ਤੋਂ ਦੁਬਾਰਾ ਅਲੱਗਾ ਹੋ ਜਾਣ। ਉਹ ਜਿਵੇਂ ਕਹਿੰਦੇ ਨੇ ਕਿ ਅਕਾਲੀ ਦਲ ਤੋਂ ਉਹ ਅਲੱਗਾ ਨਹੀਂ ਹੋ ਸਕਦੇ, ਉਹ ਅਕਾਲੀ ਨੇ, ਪਰ ਸੁਖਬੀਰ ਸਿੰਘ ਬਾਦਲ ਤੋਂ ਦੁਬਾਰਾ ਦੂਰੀਆਂ ਜਿਹੜੀਆਂ ਨੇ ਉਹ ਬਣ ਜਾਣ, ਆਪਣੇ ਪ੍ਰਧਾਨ ਤੋਂ ਦੂਰੀਆਂ ਜਿਹੜੀਆਂ ਨੇ ਲੀਡਰਾਂ ਦੀਆਂ ਦੁਬਾਰਾ ਬਣ ਸਕਦੀਆਂ ਨੇ। ਬੀਬੀ ਜਗੀਰ ਕੌਰ ਔਰ ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ ਦੁਬਾਰਾ ਅਕਾਲੀ ਦਲ ਨੂੰ ਛੱਡ ਸਕਦਾ ਹੈ, ਸੁਖਬੀਰ ਸਿੰਘ ਬਾਦਲ ਨੂੰ ਛੱਡ ਸਕਦਾ ਹੈ। ਇਸ ਦੀਆਂ ਕਿਆਸਰਾਈਆਂ ਹੋਰ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ। ਭਾਵੇਂ ਕਿ ਉਹਨਾਂ ਨੇ ਆਪਣੇ ਬਿਆਨ 'ਚ ਇਹ ਜ਼ਰੂਰ ਕਿਹਾ ਕਿ ਉਹਨਾਂ ਦੇ ਇਸ ਬਿਆਨ ਨੂੰ ਬਗਾਵਤ ਨਾ ਸਮਝਿਆ ਜਾਵੇ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਨਸੀਹਤ ਦਿੰਦੇ ਬੀਬੀ ਜਗੀਰ ਕੌਰ ਨਜ਼ਰ ਆ ਰਹੇ ਨੇ। ਇੱਕ ਪਾਸੇ ਬੀਬੀ ਜਗੀਰ ਕੌਰ ਨੂੰ ਪਹਿਲਾਂ ਵੀ ਸਵਾਲ ਕੀਤੇ ਗਏ, ਜਦੋਂ ਪਾਰਟੀ 'ਚ ਵਾਪਸੀ ਕੀਤੀ, ਉਹਨਾਂ ਨੂੰ ਕਿਹਾ ਗਿਆ ਸੀ ਕਿ ਜਿਹੜੇ ਇਤਰਾਜ਼ ਤੁਸੀਂ ਖੜ੍ਹੇ ਕੀਤੇ ਸੀ, ਕੀ ਉਹ ਇਤਰਾਜ਼ ਪੂਰੇ ਹੋ ਗਏ? ਤਾਂ ਉਸ ਉੱਤੇ ਬੀਬੀ ਜਗੀਰ ਕੌਰ ਹਰ ਵਾਰ ਇਹੀ ਕਹਿੰਦੇ ਨਜ਼ਰ ਆ ਰਹੇ ਸੀ ਕਿ ਇਸ ਵਾਰ ਆਸ਼ਵਾਸਨ ਦਵਾਇਆ ਗਿਆ। ਪਰ ਕੀ ਬੀਬੀ ਜਗੀਰ ਕੌਰ ਜੋ ਸੋਚ ਕੇ ਪਾਰਟੀ 'ਚ ਵਾਪਸ ਗਏ ਸੀ ਉਹ ਪੂਰਾ ਹੋ ਚੁੱਕਿਆ? ਔਰ ਆਉਂਦਾ ਸਮਾਂ ਬੀਬੀ ਜਗੀਰ ਕੌਰ ਕੀ ਪਲਾਨ ਕਰਨਗੇ, ਸੁਖਦੇਵ ਸਿੰਘ ਢੀਂਡਸਾ ਕੀ ਪਲਾਨ ਕਰਨਗੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.